ਆਹੀ ਕੰਮ ਰਹਿ ਗਏ ਹੁਣ ਜੱਟ ਕੋਲੇ ਨੀ, ਆਹੀ ਕੰਮ ਰਹਿ ਗਏ। ਮੈਂ ਉਧਰ ਬੈੱਡ ਸ਼ੀਟ ਵਿਛਾਉਂਦੀ ਸੀਗੀ, ਇੱਥੇ ਮੈਨੂੰ ਆਵਾਜ਼ਾਂ ਪੈ ਗਈਆਂ, ਕਹਿੰਦੇ ਢੋਲ ਗਿਰ ਜਾਣਾ ਦੀ ਬੰਦੇ ਦੇ ਉੱਤੇ। ਹੈਂ, ਕਿਵੇਂ ਗਿਰ ਜਾਣਾ ਦੀ ਹੁਣ ਦੱਸਿਓ?
ਤੇ ਪੈਰ ਤੇ ਲੋਕਾਂ ਡੈਡੀ ਦਾ।
ਕਿਹਦੇ? ਉਹਦਾ ਉੱਤੇ ਚੌਂਕੜੀ ਮਾਰੀ ਬੈਠੇ ਨੇ।
ਆਏ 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 ਦੇਖ।
ਅੱਛਾ ਅੱਛਾ, ਤੈਂ ਆ ਫਿਰ ਐਂ ਦੱਸ ਨਾ ਵੀ ਉੱਪਰ ਦੀ ਦੇਖਦੇ ਸੀ ਵੀ ਦਾਣੇ ਕਿੰਨੇ ਕੁ ਨੇ। ਉਹ ਕੱਢੀ ਜਾਓ ਤਾਂ ਇਹਦਾ ਗਲਤ ਗੱਲ ਆ, ਇੱਥੋਂ ਦਾਣੇ ਕੱਢਣੇ, ਇਹਨੂੰ ਟੇਢਾ ਕਰੋ, ਵਿੱਚ ਵੜ ਜਾਓ ਉੱਪਰ ਦੀ ਆਰਾਮ ਨਾਲ, ਪਤਲਾ ਬੰਦਾ ਵਿੱਚ ਵਾੜ ਦੋ। ਉਹ ਅਸੀਂ ਐਂ ਹੀ ਵੜਦੇ ਹੁੰਦੇ ਸੀ ਵਿੱਚ।
ਤੂੰ ਹੀ ਪਤਲੀ ਐ, ਜਾ ਵੜ ਜਾ।
ਵੜ ਜਾਊ ਬਥੇਰੇ, ਅਸੀਂ ਬਚਪਨ 'ਚ ਬਥੇਰਾ ਵੜਿਆ ਉੱਥੇ ਬਥੇਰੇ।
ਪਹਿਲਾਂ ਤਾਂ ਬਚ ਗਈ, ਹੁਣ ਨਹੀਂ ਬਚਦੀ। ਆ ਮੁਸਕ ਮਾਰਦਾ ਦਵਾਈ ਦਾ।
ਕਾਹਦਾ? ਦਵਾਈ ਦਾ?
ਹੂੰ।
ਚੜ੍ਹ ਜੂ ਦਵਾਈ ਮੈਨੂੰ।
ਪਹਿਲਾਂ ਤਾਂ ਕਰਮਾਂ ਨੂੰ ਬਚ ਗਈ।
ਪਹਿਲਾਂ ਬਚ ਗਈ ਹੈ।
ਚੱਲ ਕੜਸੀ ਲੈ ਕੇ ਆ ਉੱਥੋਂ, ਚੱਕ ਦੇ ਉੱਤੇ ਇਹਨੂੰ।
ਲਓ ਜੀ, ਤੁਸੀਂ ਵੀ ਦੱਸਿਓ ਕਮੈਂਟਸ ਕਰਕੇ ਵੀ ਕੌਣ ਕੌਣ ਢੋਲ ਚੋਂ ਕੜਛੀਆਂ ਨਾਲ ਕਣਕ ਕੱਢਦਾ। ਹੂੰ ਇੱਕ ਵਾਰੀ ਦੜਾ ਦੜ ਮੀਂਹ ਪਵੇ, ਅਸੀਂ ਤਾਂ ਵੀ ਦਸ ਕੁਇੰਟਲ ਕਣਕ ਕੱਢ ਲਈ ਸੀ।
ਕੜਸੀ। ਨੱਸ ਦਾ ਤੂੰ ਮਾਰਾਂ।
ਕੱਲ ਕੱਲ ਕੰਬਾਈਨ ਚੱਲਣ ਲੱਗੀ, ਉਧਰ ਮੀਂਹ ਪੈਣ ਲੱਗ ਗਿਆ ਹੈ।
ਰਾਤ ਵੀ
ਰੱਬ ਵੀ ਉਹੀ ਗਲਤ ਮੀਂਹ ਟਾਈਮ ਸਮੇਂ ਮੀਂਹ ਪਾਉਂਦਾ।
ਰਾਤ ਵੀ ਵੀ
ਰਾਤ ਮੀਂਹ ਪਿਆ? ਸਾਡੇ ਸਟੋਰ ਦੀ ਹਾਲਤ ਦੇਖ ਲਓ। ਸਾਡਾ ਸਟੋਰ ਇੱਕਣੇ ਥੈਲਿਆਂ ਨਾਲ ਡੱਕਿਆ ਰਹਿੰਦਾ, ਫਿਰ ਵੀ ਇਹਨੂੰ ਕਹਿੰਦੇ ਸਟੋਰ ਨੇ, ਫਿਰ ਤਾਂ ਹੀ ਸਟੋਰ ਆ ਇਹ, ਹੈ ਨਾ। ਆ ਟੀ ਟਵੰਟੀ ਕਿਹਨੂੰ ਪੈਂਦਾ? ਆ ਟੀ ਟਵੰਟੀ ਕਿਹਨੂੰ ਪੈਂਦਾ? ਮਿੱਠੀ ਉਹਨਾਂ ਨੂੰ?
ਹੁਸਨ।
ਇਹ ਹੁਸਨ ਕੌਰ ਦਾ ਥੈਲਾ। ਸਾਡੇ ਥੈਲੇ ਦੇ ਲਓ, ਸਾਰੇ ਪਸ਼ੂਆਂ ਦੇ ਅਲੱਗ-ਅਲੱਗ ਨੇ।
ਮਿੱਠੀ ਉਹਨਾਂ ਦਾ ਆਹਾ।
ਮਿੱਠੀ ਉਹਨਾਂ ਦਾ ਕਿਹੜਾ?
ਪਰ ਉਹਦਾ ਅਨਮੋਲ ਦਾ ਉਹ ਪਰਲੇ ਦੋ ਨੇ।
ਹਾਂ, ਉਹ ਆਈ ਸੀ ਆਈ ਸੀ ਐਸ ਕਿਹਦਾ?
ਆ ਸਾਂਝਾ ਮਿੱਸਾ। ਆ ਪਿਆ ਪਾਊਡਰ, ਦਿਖਾ ਦੇ।
ਦਿਖਾ ਦੇ, ਦੇਖ ਲਓ।
ਹਾਂ, ਇਹਨਾਂ ਦਾ
ਆ ਸਾਡਾ ਕਹਿੰਦੇ ਸਾਡਾ ਤਾਂ ਸਰ ਜਾਂਦਾ, ਡੰਗਰਾਂ ਦਾ ਬਹੁਤ ਜ਼ਰੂਰੀ ਆ।
ਸਟੋਰ ਦੇਖ ਲਾ, ਸਟੋਰ ਜੱਟੇ ਕਰਦੇ ਨੇ ਕੰਮ।
ਸਟੋਰ ਤਾਂ ਗੱਲ ਤਾਂ ਸਹੀ ਆ, ਲੋਕ ਉਹ ਤਾਂ ਸ਼ਹਿਰੀਏ ਉਹ ਲੈ ਆਉਂਦੇ ਨੇ ਥੈਲੇ ਆਟੇ ਦੇ।
ਐਤਕੀ ਦੋ ਵਾਰ ਦਵਾਈ ਧਰੀ ਦੀ ਨਾ।
ਆਹ ਥੈਲੇ 'ਚ ਪਈ ਆ, ਜਿਹਦੇ ਉੱਤੇ ਡੋਂਗਾ ਪਿਆ 'ਚ ਬਨਾਸਪਤੀ ਪਈ ਆ। ਇਹਦੇ ਉੱਤੇ ਆ ਡੱਬੀਆਂ, ਜਿਹੜੇ ਡੱਬੇ ਪਏ ਨੇ ਜੁੱਤੀਆਂ ਵਾਲੇ ਨੀ ਗੇ।
ਲਸਣ ਜ਼ਰੂਰ ਪਾਇਆ ਕਰੋ ਕਣਕ 'ਚ।
ਉਹ ਡੱਬੇ ਜਿਹੜੇ ਜੁੱਤੀਆਂ ਵਾਲੇ ਨਹੀਂ ਹੈਗੇ, ਜੁੱਤੀਆਂ ਵਾਲੇ ਡੱਬਿਆਂ 'ਚ ਸਾਡਾ ਬਹੁਤ ਕੁਛ ਪਾ ਕੇ ਰੱਖਿਆ ਹੋਇਆ,
ਸਮਾਨ।
ਗੈਰੇਜ ਦਾ ਸਮਾਨ ਪਾ ਕੇ ਰੱਖਿਆ ਹੋਇਆ। ਹੂੰ ਮੈਂ ਤਾਂ ਨਹਾਉਣ ਚੱਲੀ ਸੀਗੀ, ਮੈਨੂੰ ਤਾਂ ਭੁੱਖ ਲੱਗੀ ਪਈ ਆ। ਆਪ ਇਹਨਾਂ ਨੇ ਰੋਟੀਆਂ ਖਾ ਲਈਆਂ, ਮੈਨੂੰ ਕਹਿੰਦੇ ਰੋਟੀ ਨਾ ਖਾਈ।
ਨਾ ਹੁਣ ਤਾਂ ਬਣਾ ਕੇ ਜੱਦੀ ਨੇ ਕੀ ਕਰਤਾ ਇੱਥੇ ਆ ਕੇ ਬਸ ਜੱਟ ਜੱਟੇ ਕਰਨ ਲੱਗ ਪਈ।
ਮੈਂ ਨਾ ਤੁਹਾਨੂੰ ਬਣਾ ਤਾਂ ਦਿੱਤਾ। ਆ ਕਾ ਢੋਲ ਮੇਰੇ ਕਰਕੇ ਹੀ ਆ ਤੁਹਾਡੇ ਸਰਾਣੇ ਜਿਹੜਾ ਐਡਾ ਖੜਾ। ਢੋਲ ਦੇ ਪਰਲੇ ਪਾਸੇ ਕੂਲਰ, ਕੂਲਰ ਦੇ ਉੱਤੇ ਇੰਨਾ ਸਮਾਨ, ਵਾਹਿਗੁਰੂ ਵਾਹਿਗੁਰੂ।
ਹਾਂ, ਚੱਲ ਐਡਮਿਸ਼ਨ ਕਰਾਉਣਾ ਮੈਂ।
ਨਵੀਂ ਐਡਮਿਸ਼ਨ ਕਰਵਾ ਲਾ। ਹੁਣ ਘਰੇ ਰਹਿ ਕੇ ਕੀ ਹੋ?
ਡਿਵੀਜ਼ਨ ਨੂੰ ਬੱਚਾ
ਕਿਉਂ ਐਡਮਿਸ਼ਨ ਕਰਾਉਣੀ ਨਹੀਂ ਉਹਨੇ? ਪੜ੍ਹਨਾ ਨਹੀਂ?
ਪਾਸ ਹੋ ਗਿਆ।
ਫੇਲ ਹੋ ਗਿਆ ਫੇਲ।
ਹਟ, ਥੱਪੜ ਨਾ ਖਾ ਲਈ ਸੁੱਖੀ ਸਾਂਦੀ।
ਕਿੱਥੋਂ ਪਹਿਲਾਂ ਆਇਆ ਲਿਆ ਮੇਰੇ ਤੇ ਕਰੀਏ ਇਹਦੀ ਕਟਾਈ।
ਥੱਪੜ ਖਾਣੇ ਨੇ ਇਹਨੇ। ਕਿੰਨੇ ਥੈਲੇ ਭਰ ਕੇ ਕਣਕ ਦੇ? ਇੰਨੀ ਕਣਕ ਨਿਕਲ ਆਈ ਜੀ ਆਪਣੇ ਤੇਲ ਲੋ।
ਐਤਕੀ ਤੇ ਘੱਟ ਆ।
ਐਤਕੀ ਘੱਟ
ਕਣਕ ਹੈਗੀ ਨਹੀਂ।
ਪਰ ਰੱਖੀ ਉਹ ਥੋੜੀ ਸੀ ਵੀ ਮਿੱਟੀ ਵੱਧ ਆ, ਰੱਖੀ ਥੋੜੀ ਸੀਗੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੜੇ ਜਿਹੇ ਮੂੰਹ ਨਾਲ ਸਾਰਿਆਂ ਦਾ ਸਵਾਗਤ। ਆ ਦੇ ਆ ਵੀ ਵੱਡਾ ਸ਼ਾਹਰੁਖ ਖਾਨ ਆਇਆ ਕਰਕੇ ਲੁੱਕ ਕੇ ਜਾਂਦਾ ਵੀ ਸਾਡੀ ਵੀਡੀਓ 'ਚ ਆ ਜਾਏਗਾ, ਸਾਡੀ ਵੀਡੀਓ ਵਾਇਰਲ ਹੋ ਜਾਊਗੀ। ਹੈ ਤੂੰ ਕੀ ਸਿੱਧੂ ਮੂਸੇ ਵਾਲਾ? ਕਣਕ ਦੇ ਥੈਲੇ ਤੇ ਬੈਠ ਰੁੜ ਜਾਣਾ ਦੇ ਵਿੱਚ ਇਹਨੂੰ। ਕਣਕ ਦੇ ਥੈਲੇ ਤੇ ਬਹਿ ਗਈ। ਸਟੋਰ 'ਚ ਖੌਰੂ ਪੱਟਿਆ ਪਿਆ। ਮੈਂ ਨਹੀਂ ਹੁਣ ਕਦੇ ਸਟੋਰ ਸਾਫ਼ ਕਰਿਆ ਹੈਗਾ, ਇਹਨਾਂ ਨੇ ਕਰਿਆ। ਮੈਂ ਸੋਚਿਆ ਸੀ ਮੈਂ ਨਹਾ ਧੋ ਕੇ ਬਲੌਗ ਸ਼ੁਰੂ ਕਰ ਦਿਆਂ, ਯਾਰ ਉਹ ਤਾਂ ਬਾਲੀਓ ਪੈ ਗਈ।
ਇਹ ਪੇਟ ਸਾਫ਼ ਕਰਦੀ ਐ ਸਟੋਰ ਥੋੜੋ।
ਮੈਂ ਗਾਲਾਂ ਕੱਢਦੇ ਆ ਵਿੱਚ ਮੈਨੂੰ। ਕਣਕ ਨਹੀਂ ਨਿਕਲਦੀ ਇਹਨਾਂ ਤੋਂ। ਲਾ ਨਾ ਮੇਰੇ ਤੋਂ ਬਿਨਾਂ ਨਿਕਲੀ ਨਾ। ਮੈਂ ਕੰਮ ਕਰਦੀ ਸੀ ਆਪਦਾ,
ਕੰਮ ਨੂੰ ਤੂੰ ਕੀ ਉੱਥੇ ਹੱਥ ਨਹੀਂ
ਮੈਂ ਕਿਹਾ ਮੈਂ ਨਹਾ ਕੇ ਆਉਣਾ। ਟਾਈਮ ਪਤਾ ਕਿੰਨਾ ਹੋ ਗਿਆ? ਡੇਢ ਵੱਜ ਗਿਆ। ਜੇ ਆਨੇ ਆ ਜਾਣਾ ਉੱਪਰੋਂ ਮੈਨੂੰ ਭੁੱਖ ਲੱਗੀ ਆਈ।
ਉਹ ਭਿਉਂ ਕੇ ਰੱਖਦੇ ਉਹਨੂੰ ਬਾਲੀ ਦੇ।
ਭਿਉਂ ਕੇ ਰੱਖਿਆ ਫਿਰ ਵਧੀਆ ਬਣ ਜਾਂਦੀ ਆ। ਖਿਚੜੀ ਬਣਾਉਣੀ ਆ, ਚੌਲ ਤੇ ਥੋੜੀ ਜਿਹੀ ਦਾਲ ਭਿਉਂ ਕੇ ਰੱਖਤੇ।
ਨਾ ਪੰਜ ਮਿੰਟ ਦੀ ਕੰਮ ਆ। ਖਿਚੜੀ ਨੂੰ ਕੀ ਲੱਗਦਾ? ਇੱਕ ਲਿਆਈ ਘਿਓ ਦਾ ਦਾਣਾ, ਤੇਰੀ ਕਾਂ ਲਿਆਇਆ ਦਾਲ ਦਾ ਦਾਣਾ। ਸੋਹਣਾ
ਮੈਨੂੰ ਤਾਂ ਕੋਈ ਨਹੀਂ ਲਿਆ ਕੇ ਦਿੰਦਾ, ਮੈਂ ਤਾਂ ਆਪੇ ਸਾਰਾ ਕੁਝ ਕਰਨਾ ਪੈਂਦਾ। ਉਹ ਮੈਨੂੰ ਐਂਗਣੇ ਤੂੰ ਆ ਨਾ ਖਾ, ਤੂੰ ਆ ਨਾ ਖਾ, ਤੂੰ ਆ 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 ਖਾ।
ਘਿਓ ਵਾਲ ਕੇ ਖਾ ਲੈਂਦੀ
ਉਣੱਤੀ ਸੌ ਚੀਜ਼ ਮੈਨੂੰ ਸੁਜੈਸਟ ਕਰਾ ਦੇਣਗੇ ਕਦੇ।
ਨਾ। ਪਪੀਤਾ ਕੱਟਿਆ ਪਿਆ ਉਹ ਝੁਲਸ ਲੈ।
ਆ ਮੈਨੂੰ ਨੀ ਪਪੀਤਾ, ਤੇਰਾ ਖੱਟਾ ਜਿਹਾ ਪਪੀਤਾ ਮੈਨੂੰ ਵਧੀਆ ਨੀ ਲੱਗਦਾ।
ਖੱਟਾ ਤਾਂ ਹੀ ਪੇਟ ਦਾ ਲੋਟ ਨਹੀਂ ਹੁੰਦਾ। ਪੇਟ ਦੀਆਂ ਬਿਮਾਰੀਆਂ ਲਈ ਪਤਾ ਕਿੰਨਾ ਚੰਗਾ।
ਨਾਲੇ ਉਹ ਫਰਿੱਜ 'ਚ ਲਾਇਆ ਠੰਡਾ ਠੰਡਾ, ਮੇਰਾ ਤਾਂ ਠੰਡਾ ਬੰਦ ਕਰਿਆ ਡਾਕਟਰ ਨੇ, ਉਹਦਾ ਫਰਿੱਜ 'ਚ ਲਾਤਾ ਪਪੀਤਾ।
ਬਾਹਰ ਰੱਖ ਕੇ ਖਾ ਲਾ।
ਮੈਨੂੰ ਵਧੀਆ ਲੱਗਦਾ ਖੱਟਾ ਜਿਹਾ। ਉਹ ਤਾਂ ਕੱਲ ਜਹਾਰ ਨੇ ਵੀ ਔਖਾ ਖਾਧਾ, ਖੱਟਾ ਖੱਟਾ ਜਿਹਾ ਵੀ। ਉਹ ਜਹਾਰ ਕਹਿੰਦਾ ਮੰਮਾ ਜਿਹੜਾ ਡਾਰਕ ਪੀਸ ਆ ਉਹ ਮਿੱਠਾ, ਜਿਹੜਾ ਲਾਈਟ ਜਿਹਾ ਉਹ ਖੱਟਾ।
ਕੋਈ ਨੀ, ਖਾ ਲਾਂਗੇ।
ਆਹੀ ਕੰਮ ਰਹਿ ਗਏ ਹੁਣ ਜੱਟ ਕੋਲ ਨੀ। ਹਾੜ੍ਹੀ ਦਾ ਕੰਮ ਸ਼ੁਰੂ ਹੋ ਗਿਆ ਆਪਣੇ ਘਰੇ ਵੀ ਹੁਣ ਤਾਂ ਹੋ ਗਿਆ। ਤੈਂ ਕਾਪੀਰਾਈਟ ਲਿਆ ਦੇਣਾ ਤੈਨੂੰ, ਹੋਰ ਕੋਈ ਕੰਮੇ ਨਹੀਂ ਹੈਗਾ।
ਇਹ ਪਾਸ ਹੋ ਗਿਆ, ਹੁਣ ਘਰੇ ਜਾਨ ਖਾਂਦਾ।
ਕਹਿੰਦਾ ਪਤੇ ਲੱਗ ਕਿਤੇ ਪੜਨ ਹੋਰ ਕਿਤੇ।
ਨੇਸਤੀ ਚੜੀ ਪਈ ਆ ਮੈਨੂੰ ਤਾਂ। ਚਲੋ ਜੀ, ਦੇ ਦੇ ਨਹਾ ਧੋ ਕੇ ਮਿਲਦੇ ਆ ਤੁਹਾਨੂੰ। ਹੁਣ ਬਲੌਗ ਇਹਨਾਂ ਨੇ ਸਟਾਰਟ ਕਰਵਾਤਾ। ਸਟੋਰ 'ਚ ਤਾਂ ਪਿਆ ਪਿਆ ਖੌਰੂ। ਮੈਂ ਤਾਂ ਉੱਧਰ ਬੈੱਡ ਸ਼ੀਟ ਧੋਤੀ ਸੀਗੀ ਬੈੱਡ ਦੀ ਚੱਕ ਕੇ ਅੱਜ, ਤੇ ਮਸ਼ੀਨ ਆਪਣੀ ਹੋ ਗਈ ਠੀਕ। ਅੱਜ ਮੈਂ ਉੱਪਰ ਕੱਪੜੇ ਧੋਏ ਆਈ ਮਸ਼ੀਨ 'ਚ।
ਉਹਦੀ ਖਰਾਬ ਕਰਦੀ
ਨਹੀਂ ਕਰਤੀ ਤੇਰੇ ਡੈਡੀ ਨੇ ਠੀਕ ਹੈ ਨਾ?
ਆਪ ਕੀਤੀ ਆ ਉਹਨਾਂ ਨੇ ਨਹੀਂ।
ਛੱਤੀ ਸੌ ਫੋਨ ਕਰ ਕਰਕੇ ਮੁੰਡੇ ਸੱਦੇ ਵੀ ਮਸ਼ੀਨ ਠੀਕ ਕਰ ਦਿਓ, ਮਸ਼ੀਨ ਠੀਕ ਕਰ ਦਿਓ, ਤੇ ਕਰਨੀ ਤਾਂ ਐਂਡ ਤੇ ਤਾਂ ਆਪੇ ਸਹੀ ਸੀਗੀ। ਹੁਣ ਜਦ ਮੈਂ ਉੱਪਰ ਜਾ ਕੇ ਪਾਣੀ ਛੱਡਿਆ ਉਹਦੇ ਵਿੱਚ, ਤਾਂ ਉਹ ਪਾਣੀ ਫੇਰ ਗਲ ਗਲ ਪਾਣੀ ਨਿਕਲੇ, ਤੇ ਫੇਰ ਮੈਂ ਇਹਨਾਂ ਨੂੰ ਫੇਰ ਆਵਾਜ਼ ਮਾਰੀ, ਮੈਂ ਕਿਹਾ ਤਾਂ ਪਾਣੀ ਨਿਕਲਦਾ ਵੀ ਪਤਾ ਨਹੀਂ ਹੱਥੀਂ ਕੱਪੜੇ ਧੋਣਗੇ। ਕਹਿੰਦੇ ਨਹੀਂ, ਕਹਿੰਦੇ ਚੱਲ ਮੈਂ ਦੇਖਦਾ। ਇਹਨਾਂ ਨੇ ਫੇਰ ਖੋਲ੍ਹਿਆ ਉਹਦਾ ਬਕਸਾ ਜਿਹਾ, ਫਿਰ ਦੇਖਿਆ, ਫਿਰ ਸਹੀ ਕਰਤੀ। ਹੁਣ ਨਹੀਂ ਨਿਕਲਿਆ ਪਾਣੀ ਗਾ। ਮੈਂ ਤਾਂ ਇੱਥੇ ਦੇਖ ਲਓ ਬੈੱਡ ਸ਼ੀਟ ਵਿਛਾਉਂਦੀ ਸੀਗੀ, ਸਰਾਣੇ ਦੇ ਕਵਰ ਰਹਿੰਦੇ ਨੇ, ਚੜਾ ਲਈਏ। ਮਸ਼ੀਨ ਖਰਾਬ ਹੋਣ ਕਰਕੇ ਮੈਂ ਕਈ ਦਿਨ ਦੀਆਂ ਬੈੱਡ ਸ਼ੀਟਾਂ ਲਾਈਆਂ ਹੀ ਨਹੀਂ ਸੀਗੀਆਂ। ਅੱਜ ਵੀ ਹੁਣ ਹੈ ਨਹੀਂ ਸੀ ਓਨੀ ਹਿੰਮਤ ਜੀ, ਇੱਕ ਲਾ ਲਈ, ਇੱਕ ਧੋਤੀ। ਮੈਂ ਇੱਕ ਕੱਲ੍ਹ ਧੋ ਦਾਂਗੇ। ਵੈਸੇ ਵੀ ਮੈਂ ਇਦਾਂ ਨਹੀਂ ਧੋਂਦੀ ਹੁੰਦੀ ਵੀ ਇੱਕੋ ਦਿਨ ਸਾਰੀਆਂ ਬੈੱਡ ਸ਼ੀਟਾਂ ਧੋਣੀਆਂ ਨੇ, ਤੇ ਇੱਕ ਇੱਕ ਕਰਕੇ ਧੋਣੀ ਹੁੰਦੀ ਵੀ ਜਿੱਦਾਂ ਇੱਕ ਅੱਜ ਧੋ ਲਈ, ਇੱਕ ਉਹ ਕੱਲ੍ਹ ਨੂੰ ਕੱਪੜੇ ਧੋਣੇ ਆ ਜਾਂ ਪਰਸੋਂ ਧੋਣੇ, ਇੱਕ ਫੇਰ ਧੋ ਲੈਣੀ ਆ। ਹਾਲੇ ਤਾਂ ਦੋ ਕੰਬਲ ਰਹਿੰਦੇ ਧੋਣੋਂ। ਅਸੀਂ ਤਾਂ ਭਾਈ ਹਾਲੇ ਕੰਬਲੇ ਲੈਣੇ, ਪਤਾ ਨਹੀਂ ਸਾਡੇ ਖੇਤਾਂ ਕਰਕੇ ਠੰਡ ਆ, ਹਾਲੇ ਖੇਸ ਜੇ ਕੱਢੇ ਨਹੀਂਗੇ। ਜਿਹੜੇ ਮਤਲਬ ਇੱਕ ਥੋੜੀ ਸਰਦੀ ਚ ਲੈਣ ਵਾਲੇ ਕੰਬਲ ਨਹੀਂ ਹੁੰਦੇ, ਉਹ ਵਾਲੇ ਲੈਣੇ ਆ ਅਸੀਂ ਹਾਲੇ। ਫਿਰ ਮੈਨੂੰ ਲੱਗਦਾ ਉਸ ਤੋਂ ਬਾਅਦ ਧੋਤੇ ਤੇ ਫੇਰ ਨਹੀਂ ਰੱਖ ਹੋਣੇ, ਜਾਂ ਏਸੀ ਚੱਲ ਪੈਣਾ, ਫਿਰ ਏਸੀ ਚ ਲੈਣੇ ਪੈਣੇ ਆ। ਉਹ ਧੋ ਲਾਂਗੇ ਇੱਕ ਵਾਰੀ, ਚਾਹੇ ਉਹੀ ਲੈ ਲੈਣ ਬੱਚੇ, ਚਾਹੇ ਖੇਸ ਕੱਢ ਲਈਏ, ਨਹੀਂ ਤਾਂ ਭਾਰੇ ਖੇਸ ਕੱਢ ਲਾਂਗੇ। ਡਸਟਿੰਗ ਹੋਣ ਵਾਲੀ ਆ, ਹਜ਼ਾਰ ਕਰੂ, ਕੱਲ੍ਹ ਸੰਡੇ ਆ। ਹੋ ਗਿਆ ਪੁੱਤਰ ਗੱਭਰੂ, ਹੁਣ ਢੋਲ ਕਢਾਵੇ, ਮੰਮੀ ਨੂੰ ਨਾ ਕੰਮ ਨੂੰ ਹੁਣ ਹੱਥ ਲਵਾਵੇ। ਹੋ ਗਿਆ ਪੁੱਤਰ ਗੱਭਰੂ, ਇਹ ਢੋਲ ਬਾਹਰ ਨੂੰ ਲਿਜਾਵੇ।
ਕੜਾ ਜਾਲੀਆਂ ਜਾਲੀ ਭੰਜਣਾ ਘੱਟ ਵਰਗਾ ਬਬੀਆਂ ਤੋਂ ਸੱਜ ਰਹੀਆਂ ਸੀ।
ਇੱਥੋਂ ਪਤਾ ਲੱਗਦਾ ਜਾਂ ਬੱਚੇ ਵੱਡੇ ਹੋ ਜਾਂਦੇ ਆ, ਫੇਰ ਕਹਿੰਦੇ ਆ ਮੰਮਾ ਤੁਸੀਂ ਨਹੀਂ ਆਹ ਕੰਮ ਕਰਨਾ, ਅਸੀਂ ਆਪੇ ਹੀ ਕਰਾਂਗੇ।
ਹਾਂ ਤੇ ਸੁਸਰੀ
ਹੂੰ ਘਰ ਵਾਲਾ ਤਾਂ ਲੜ ਪੈਂਦਾ। ਆਹ ਕੀ ਹੋ ਗਿਆ, ਢੋਲ ਨੂੰ ਜੰਗ ਲੱਗ ਗਈ।
ਸੁਸਰੀ ਦਾ ਤੇ ਘੱਟ ਬਣੀ ਆ, ਸੇਮ ਆ ਗਈ।
ਢੋਲ ਤਾਂ ਪਾਪਾ ਮੈਂ ਖਿਆਲ ਨਾਲ ਤਿੰਨ ਚਾਰ ਕੁ ਸਾਲ ਵੀ ਹੋਏ ਲੈ ਨੂੰ। ਇਹਨੂੰ ਕਲਰ ਕਰੋ, ਇਹਨੂੰ ਕੰਧ ਨਾਲ ਲਾਤਾ ਤੁਸੀਂ ਇਹਨੂੰ, ਹੁਣ ਫਰਕ ਨਾ ਰੱਖੋ ਕੰਧ ਤੋਂ।
ਐ ਉਹ ਨਾਲ ਲੱਗ ਕੇ ਆਈ ਆ।
ਵਿੱਚੋਂ ਅੰਦਰੋਂ ਠੀਕ ਆ,
ਪੇਟੀ ਪਰੇ ਹੋਈ ਉੱਥੇ ਹੀ ਲੱਗੀ।
ਪੇਟੀ ਵਾਲੀ ਜਗ੍ਹਾ ਤੇ ਹੀ ਲੱਗੂਗਾ ਇਹ ਤਾਂ। ਮੈਂ ਲਾਵਾਂ ਧੱਕਾ, ਇਹ ਵੀ ਉਹ ਚਾਹੀਦਾ ਟਾਇਰਾਂ ਵਾਲਾ।
ਲੈ ਮੈਂ ਪਿੱਛੇ ਨਾਲ ਟਰਾਈ ਓਹੋ, ਲੱਗਿਆ ਫਰਕ? ਕਿਹਦੇ ਲੱਗਿਆ?
ਲੱਗਿਆ ਨਹੀਂ, ਪੱਖਾ ਨਹੀਂ ਲੱਗਿਆ। ਮੈਨੂੰ ਪਤਾ ਤਾਂ ਹੈਗਾ ਸਾਰਾ ਕੁਝ।
ਕਰ ਪਰੇ ਹੋ ਜਾ ਪਰੇ।
ਮੋਧਾ ਮਾਰ ਦੇਣਾ ਉਹਨਾਂ ਨੇ, ਕਣਕ ਕੱਢਣੀ ਆ। ਲੈ ਭਾਈ,
ਕਣਕ ਫੇਰ ਵੀ ਨਹੀਂ ਨਿਕਲਦੀ।
ਦਿਮਾਗ ਲੜਾ ਲਿਓ ਤੁਸੀਂ ਵੀ।
ਨਹੀਂ ਨਿਕਲਦੀ।
ਢੋਲ ਨੂੰ ਬਾਹਰ ਲਿਜਾ ਕੇ ਮੋਧਾ ਮਾਰਦੇ ਆ, ਕਣਕ ਆਲੇ ਦੁਆਲੇ ਰਹਿ ਜਾਂਦੀ ਆ। ਮੂਹਰੇ ਆ ਗਈ।
ਕਣਕ ਫੇਰ ਵੀ ਨਹੀਂ ਨਿਕਲਦੀ।
ਕਿੱਥੇ ਆ ਕਣਕ? ਵਿਊਵਰ ਦੇਖ ਲੈਣਗੇ। ਫੋਨ ਤੇ ਕਰਦਾ ਪੈ ਗਿਆ ਮੇਰੇ ਤੇ।
ਅਰੇ ਬੱਬੀ ਨੇ ਕਣਕ।
ਪਰ ਕਣਕ ਡਾ ਕੇ ਭਾਈ। ਹੂੰ ਲੋ ਜੀ, ਦੇਖੀਏ ਆਪਾਂ, ਖਿਚੜੀ ਬਣ ਗਈ। ਗੈਸ ਮੈਂ ਬੰਦ ਕਰਵਾਤਾ ਸੀ। ਖਿਚੜੀ ਦਾ ਨਹੀਂ ਪਤਾ ਵੀ ਬਣੀ ਜਾਂ ਨਹੀਂ ਬਣੀ, ਗਾੜ੍ਹੀ ਹੋ ਗਈ। ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਉਹ ਕਰ ਲੈਣੀ, ਇੱਕ ਵਾਲੀ ਹੋਰ ਦੇ ਲੈਣੀ। ਗੈਸ ਮੈਂ ਬੇਟੇ ਨੂੰ ਕਹਿ ਕੇ ਬੰਦ ਕਰਾਇਆ। ਮੁੰਡੇ ਤਾਂ ਦੁੱਧ ਪੀਤਾ, ਦੁੱਧ ਉੱਪਰੇ ਛੱਡਤਾ ਨੰਗਾ ਹੀ ਬਚਦਾ ਜਿਹੜਾ ਘੁੱਟ, ਨਾਲੇ ਇੱਕ ਘੁੱਟ ਆਏ ਵੀ ਨਹੀਂ ਹੈਗਾ ਵੀ ਉਹ ਗੜਬੀ ਭਰੀ ਹੋਈ ਆ। ਹੁਣ ਢੱਕ ਤਾਂ ਦੇਣਾ ਸੀ। ਦੋ ਲੈਟਰ ਨੇ, ਕਦੇ ਇੱਕ ਚੱਲਦਾ, ਇੱਕ ਚੱਲਦਾ ਨਹੀਂ।
ਕਰ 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 ਛੋੜ ਰੱਖੋ ਪਿਆਰ ਦਾ ਤੈਨੂੰ ਮੈਂ
ਤੇ ਇਹ ਹੈਗਾ, ਕੀ ਕਹਿ ਸਕਦੇ ਆਪਾਂ ਇਹਨੂੰ, ਸਾਗ। ਦੇਖੀ, ਇਹ ਨਾ ਉਹ ਆਪਾਂ ਜਿਹੜਾ ਸੁਕਾਇਆ ਸੀਗਾ, ਪਾਲਕ, ਮੇਥੀ, ਮੇਥੇ, ਸਾਗ ਹੀ ਆ ਇਹ। ਸੁਕਾ ਇਹਨੂੰ ਆਪਾਂ ਸੁਕਾ ਕੇ ਰੱਖ ਲਿਆ ਸੀ ਤੇ ਤੁਹਾਨੂੰ ਪਤਾ ਮੇਰੀ ਸਿਹਤ ਕੁਛ ਐਸੀ ਵੈਸੀ ਹੋ ਸੀਗੀ, ਐਦਾਂ ਦਾ ਕੋਈ ਕੰਮ ਵੀ ਨਹੀਂ ਸੀ ਮੇਰੇ ਤੋਂ ਹੋਇਆ ਹੀ ਨਹੀਂ ਸੀ ਤੇ ਉਦਾਂ ਹੀ ਰੱਖਿਆ ਪਿਆ ਸੀ ਪਾ ਕੇ ਇੱਕ ਪਾਸੇ। ਤੇ ਅੱਜ ਇਹਨੂੰ ਮੈਂ ਨਾ, ਮੈਨੂੰ ਥੋੜਾ ਜਿਹਾ ਐਂ ਲੱਗਿਆ ਵੀ ਇਹ ਮੋਟਾ ਮੋਟਾ ਜਿਹਾ, ਕਿਉਂਕਿ ਚੀਰ ਕੇ ਨਹੀਂ ਸੀ ਰੱਖਿਆ, ਚੀਰ ਕੇ ਨਹੀਂ ਸੀ ਸੁਕਾਇਆ, ਉਦਾਂ ਹੀ ਸੁਕਾ ਲਿਆ ਸੀ ਹਨਾ, ਵੀ ਆਪੇ ਧੁੱਪ ਦੇ ਵਿੱਚ ਇਹਨੇ ਫਿਰ ਇਹ ਥੋੜਾ ਜਿਹਾ ਮੈਨੂੰ ਅੱਜ ਲੱਗਿਆ ਵੀ ਥੋੜਾ ਜਿਹਾ ਕੈੜਾ ਜਿਹਾ, ਮੈਂ ਇਹਨੂੰ ਗ੍ਰਾਈਂਡ ਕਰ ਲਿਆ।
ਤੇ ਆਹ ਵਿੱਚ ਚਿੱਟਾ ਚਿੱਟਾ ਹੁਆ ਲੂਣ ਆ ਇਹ, ਮੈਂ ਕਾਲੀਆਂ ਮਿਰਚਾਂ ਗ੍ਰਾਈਂਡ ਕਰਕੇ ਰੱਖੀਆਂ। ਤੇ ਫਿਰ ਉਹ ਜਿਹੜਾ ਬਲੈਂਡਰ ਜਿਹਾ ਆਪਣਾ ਹੁੰਦਾ ਨਾ ਗ੍ਰਾਈਂਡਰ, ਉਹਦੇ ਬਲੇਡ 'ਚ ਜਿਹੜੇ ਮੈਨੂੰ ਖੁੰਡੇ ਜਿਹੇ ਲੱਗੇ, ਮੈਂ ਉਹਦੇ ਵਿੱਚ ਨਾ ਇਹ ਇੱਕ ਟ੍ਰਿਕ ਆ, ਟ੍ਰਿਕ ਦੀ ਵਜੋਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਜੇ ਤੁਸੀਂ ਵੀ ਇੱਦਾਂ ਗ੍ਰਾਈਂਡਰ ਬਲੈਂਡਰ ਕੁਛ ਵੀ ਯੂਜ਼ ਕਰਦੇ ਆ, ਉਹਨੂੰ ਨੂਣ ਦੇ ਵਿੱਚ ਲੂਣ ਪਾ ਕੇ ਨਾ ਉਹਦੇ ਵਿੱਚ ਉਹਨੂੰ ਚਲਾ ਲਿਆ ਕਰੋ ਦੋ ਕੁ ਮਿੰਟ, ਫਿਰ ਉਹਦੇ ਜਿਹੜੇ ਬਲੇਡ ਜਿਹੇ ਹੁੰਦੇ ਆ ਉਹ ਤਿੱਖੇ ਹੋ ਜਾਂਦੇ ਆ। ਤੇ ਇਹ ਜਿਹੜਾ ਵਾਈਟ ਕਲਰ ਦਾ ਤੁਹਾਨੂੰ ਦਿਖਦਾ ਇਹ ਲੂਣ ਆ। ਮੈਂ ਉਹ ਇਹਦੇ ਵਿੱਚ ਹੀ ਝਾੜਤਾ। ਫਿਰ ਮੈਂ ਕਿਹਾ ਚੱਲ ਅੱਜ ਮੈਂ ਹੁਣ ਇਹਨਾਂ ਨੂੰ ਕਹਿੰਦੀ ਤੁਹਾਨੂੰ ਸਾਗ ਬਣਾ ਕੇ ਖਿਲਾ ਦਾਂ, ਦੇਖਾਂਗੇ ਆਪਾਂ ਬਣਾ ਕੇ ਥੋੜਾ ਜਿਹਾ ਵਿੱਚ ਪਾ ਕੇ। ਗਰਮੀ ਦੇ ਵਿੱਚ ਹੁਣ ਅੱਜ ਕੱਲ੍ਹ ਕਿਹੜਾ ਐਂ ਕੌਲੀਆਂ ਭਰ ਭਰ ਖਾਣਾ, ਇੰਨਾ ਇੰਨਾ ਕੁ ਤਾਂ ਖਾਣਾ ਥੋੜਾ ਜਿਹਾ ਟੇਸਟ ਵਜੋਂ। ਇਹ ਮੈਂ ਡੋਲੂ ਬਾਹਰ ਸੁੱਕਣਾ ਰੱਖਿਆ ਧੁੱਪੇ, ਉਹਦੇ ਵਿੱਚ ਪਾਉਣੇ ਆ। ਤੇ ਉਨੀ ਦੇਰ ਮੈਂ ਭਾਂਡੇ ਚੜ੍ਹਨ ਲਾ, ਬਾਅਦ ਚ ਪਾਉਣੇ ਆ ਇਹਨੂੰ। ਲਓ ਜੀ, ਖਿਚੜੀ ਤਾਂ ਆਪਣੀ ਬਣ ਗਈ, ਮੈਂ ਥੋੜੀ ਜਿਹੀ ਜ਼ਿਆਦਾ ਬਣਾ ਲਈ। ਹੁਣ ਆ ਕੇ ਜਹਾਰ ਖਾ ਲਵੇ। ਜਹਾਰ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜਿਹੜਾ ਆ ਕੇ ਹੁਣ ਜੇ ਖਾ ਲਵੇ, ਹੋਰ ਨਾ ਨਖਰੇ ਮਾਰਨ ਲੱਗ ਜਾਵੇ। ਡੋਲੂ ਗਰਮ ਪਿਆ, ਧੁੱਪੇ ਚੱਕ ਕੇ ਲਿਆਂਦਾ। ਇਹਨੂੰ ਆਪਾਂ ਨਾ ਆਹ ਜਿਹੜਾ ਮੈਂ ਮਸਾਲਾ ਬਣਾਇਆ, ਬੇਸਣ ਦੀਆਂ ਮਿੱਸੀਆਂ ਰੋਟੀਆਂ ਬਣਾ ਕੇ ਦੇਸੀ ਘਿਓ ਜਾਂ ਮੱਖਣ ਦੇ ਨਾਲ ਉੱਪਰ ਚੋਪੜ ਕੇ ਲੂਣ ਇਹਦੇ ਵਿੱਚ ਹਰੀਆਂ ਮਿਰਚਾਂ ਪੀਸ ਕੇ ਪਾ ਕੇ ਵੀ ਰੋਟੀਆਂ ਤੇ ਲਾ ਕੇ ਖਾ ਸਕਦੇ ਹਾਂ, ਬਹੁਤ ਟੇਸਟੀ ਹੁੰਦਾ ਹੈ। ਮੇਥੀ ਦਾ ਤੁਹਾਨੂੰ ਪਤਾ ਹੁੰਦੀ ਉਹ ਵੈਸੇ ਵੀ ਹੈ ਨਾ, ਬਹੁਤ ਟੇਸਟੀ ਹੁੰਦੀ ਹੈ, ਸਮੈਲ ਬਹੁਤ ਵਧੀਆ ਆਉਂਦੀ ਹੈ। ਲਓ ਜੀ, ਡੋਲੂ ਗਰਮਾ ਗਰਮ ਪਿਆ, ਧੁੱਪੇ ਚੱਕ ਕੇ ਲਿਆਂਦਾ। ਤੇ ਇਹਨੂੰ ਹੁਣ ਆਪਾਂ ਰੱਖ ਦਿੰਦੇ ਹਾਂ ਸਟੋਰ 'ਚ, ਸਟੋਰ 'ਚ ਮਤਲਬ ਕਿਚਨ ਸਟੋਰ 'ਚ। ਹੂੰ ਅੰਦਰ ਕਮਰੇ 'ਚ ਲਾ ਦੇਣਾ ਸੀ, ਇਹ ਹੁੰਦਾ ਬੜ।
ਇਹ ਲਿਆ, ਇਹ ਲਿਆ ਪਤਾ।
ਅੱਛਾ ਬੁਲਟ ਇੱਧਰ ਖੜਾ, ਬੁਲਟ ਵੇਚਦਾ।
ਬੁਲਟ ਦਾ ਵੇ
ਹੱਥ ਹੱਥ ਤੇਰੀ ਜਾ ਜਾਨ ਖਾ ਕੇ ਰੱਖੀ ਆ, ਬੁਲਟ ਲੈ ਦੋ, ਬੁਲਟ ਲੈ ਦੋ।
ਹਾਂ, ਮੈਂ ਨਾ
ਹੁਣ ਕਰੀ ਜਾਂਦਾ ਵੇਚ ਦੋ ਵੇਚ ਦੋ, ਅਸੀਂ ਨਹੀਂ ਵੇਚਣਾ। ਹੋਰ ਜੀ ਯਾਰ ਹੈਲੋ, ਕਿੱਦਾਂ, ਕਿੱਥੇ ਗਿਆ?
ਇੱਧਰ
ਹੈਲੋ, ਕਿਵੇਂ ਰਿਹਾ ਅੱਜ ਦਾ ਦਿਨ?
ਕਰ ਕਰ ਗੱਲ ਸੁਣ ਸੁਖਣਾ ਪਿਆਰ
ਕਿੱਦਾਂ ਰਿਹਾ ਅੱਜ ਦਾ ਦਿਨ?
ਵਧੀਆ।
ਖਿਚੜੀ ਬਣਾਈ ਯਾਰ ਨੂੰ ਸਮੈਲ ਆ ਗਈ, ਕਹਿੰਦਾ ਚੌਲ ਬਣਾਏ ਆ।
ਚੜਾ
ਹੁਣ ਚੌਲ ਖਾਣ ਦਾ ਜੀ,
ਹੱਥ ਦਾ ਧੋ ਲੈ, ਖੀਰਾ ਤਾਂ ਖਾ ਲਈ।
ਉਹ ਚੌਲ ਖਾਣ ਦਾ ਜੀ ਕਰਿਆ।
ਮੈਂ ਖਿਚੜੀ ਬਣਾਈ ਆ, ਖਿਚੜੀ ਕਾਹਦੀ ਬਣਦੀ ਆ ਤੈਨੂੰ ਵੀ ਪਤਾ ਹੀ ਆ।
ਅਸੀਂ ਨਹੀਂ ਖਾਣੀ।
ਚਾਰ।
ਖਾਣੀ ਆ ਦੇ ਲਓ, ਮੈਂ ਹੁਣ ਤੁਹਾਨੂੰ ਕਹਿ ਕੇ ਹਟੀ ਵੀ ਆ ਕੇ ਖਾ ਲਵੇ ਤਾਂ ਸ਼ੁਕਰ ਹੋਵੇ। ਹੂੰ ਕਹਿੰਦਾ ਅਸੀਂ ਨਹੀਂ ਖਾਣੀ।
ਲੈ ਫਿਰ ਫਿਰ ਚਲਾ ਕੇ
ਮੈਂ ਹੋਰ ਕੁਝ ਬਣਾਇਆ ਨਹੀਂ, ਮੈਂ ਖਿਚੜੀ ਬਣਾਈ ਕੀ ਜਾਂ ਮੈਂ ਖਾਣੀ ਆ, ਤੁਸੀਂ ਨਹੀਂ ਖਾ ਸਕਦੇ?
ਨਾ।
ਇਹ ਕੀ ਹੁੰਦਾ? ਹੁਣ ਉਹ ਪਾਣੀ ਔਕਣ ਵਿੱਚ ਹੱਥ ਡੋਬ ਲਏ, ਹੁਣ ਇਹਨੇ ਪੀ ਲੈਣਾ।
ਦੇਖੋ ਨਹੀਂ।
ਖੀਰੇ ਹੀ ਖਾ ਲਓ।
ਲੈ। ਹੱਥ ਵੀ ਨਹੀਂ ਧੋਤੇ।
ਇੰਦੋਂ ਦਾ ਹੂੰ ਬਿਮਾਰੀਆਂ ਦਾ ਘਰ ਇਹ ਆ, ਬਿਮਾਰੀਆਂ ਘਰ ਮੈਂ ਆ, ਮੈਂ ਆ।
ਤਾਂ ਹੀ ਬਿਮਾਰੀਆਂ ਦਾ ਘਰ ਆਇਆ। ਉਹ ਆ। ਲੈ। ਮੈਂ ਪੋਚੇ ਲਾਏ ਨੇ।
ਉਹਨੂੰ ਪੋਚੇ ਲਾਇਆ।
ਤੇ ਲਾਲ ਵਾਲੀ ਨਾ ਪੀਤੀ।
ਇਹਨਾਂ ਚ ਚਮਕੀਲਾ ਆਇਆ ਹੋਇਆ।
ਲਾਲ ਬਰੀ ਨਾ ਪੀਤੀ, ਰੰਗ ਪੁੱਟ ਕੇ ਸਿੱਧੀ ਨਾ ਕੀਤੀ।
ਮੈਨੂੰ ਵੀ ਇੱਕ ਵਾਰ ਆਟਾ।
ਉਹ ਤਾਂ ਨਿੰਬੂ ਕੱਢ ਕੇ ਫੜਾ ਦੇ। ਇਹਨੇ ਬ੍ਰੈਡ ਜੇ ਚੱਕ ਲਿਆ ਆਪਦੇ ਲੈ ਹੁਣ।
ਮੈਂ ਤਾਂ ਬ੍ਰੈਡ ਹੀ ਖਾਣਾ।
ਖਾਣਾ ਬ੍ਰੈਡ ਆ ਖਾ, ਮੈਂ ਬਣਾਈ ਲੈ, ਮੈਂ ਇੰਨੀ ਸਾਰੀ ਬਣਾਈ ਆ।
ਮੈਂ ਤਾਂ ਨਾ ਮੇਰੇ ਮੈਂ ਤਾਂ ਡਾਕਟਰ
ਮੈਂ ਅਸੀਂ ਨਹੀਂ ਕਰਦੇ ਨਾਟ ਲਾਈਕ ਖਿਚੜੀ।
ਤੇ ਤੂੰ ਖਾਵਾਂ ਨਾ, ਪਹਿਲਾਂ ਦੱਸ।
ਮੈਂ ਤਾਂ
ਨਾ।
ਮੈਂ ਤਾਂ ਡਾਕਟਰ ਵੀ ਦੱਸ ਦੇਵੇ, ਮੈਂ ਤਾਂ
ਮੈਂ ਕਿਹੜਾ
ਕਿ ਲਾਲ ਬਰੀ ਆ
ਪਤਾ ਤਾਂ ਹੈ,
ਨਹੀਂ, ਮੈਂ ਕਿਹੜਾ ਖਾਂਦੀ ਹੁੰਦੀ ਸੀ।
ਪੀਤੀ।
ਉਹਨੂੰ ਪਤਾ ਤਾਂ ਹੈਗਾ, ਤਾਂ ਡਾਕਟਰ ਦਾ ਤੇ ਮੈਂ ਤਾਂ ਤਾਂ ਨਾ ਖਾਵਾਂ।
ਹੈਨਾ, ਮਜਬੂਰੀ ਨੂੰ ਖਾਣੀ ਪੈਂਦੀ ਭਾਈ। ਮੈਂ ਤਾਂ ਲੱਗੀਆਂ ਖਾਣ। ਮੈਂ ਨਿੰਬੂ ਫੜਾਈ ਫਰਿੱਜ ਚੋਂ, ਨਿੰਬੂ ਫੜਾਈ। ਉਹ ਖੀਰਾ ਸਾਰਾ ਹੀ ਖਾ ਗਿਆ।
ਹੂੰ।
ਮੈਨੂੰ ਬ੍ਰੈਡ ਵੀ ਕਿਹਾ ਡਾਕਟਰ ਨੇ, ਕਹਿੰਦਾ ਬ੍ਰੈਡ ਵੀ ਖਾਣੇ ਆ।
ਕਿ ਲਾਲ ਕਿ ਲਾਲ ਬਰੀ ਨਾ ਪੀਤੀ।
ਮੈਂ ਭੁੱਖ ਲੱਗੀ, ਮੈਂ ਸਵੇਰ ਦੇ ਇੱਕ ਕੋਲੀ ਦਹੀਂ ਦੀ ਖਾਧੀ ਆ। ਚਾਹ ਇਹ ਨਹੀਂ
ਇਹਨੇ ਲਾਲ ਬਰੀ ਨਾ ਪੀਤੀ ਜੇ ਹਰ ਵਰਗੇ ਨੂੰ ਕੁੱਟ ਕੇ ਸਿੱਧੀ ਨਾ ਕੀਤੀ।
ਹਟਦੇ ਨਹੀਂ, ਆਉਂਦੀ ਸਾਰ ਲੱਗ ਜਾਂਦੇ ਨੇ। ਪਤਾ ਚਲ ਕੋਈ ਨਾ, ਮੇਰੇ ਘਰ ਵਾਲਾ ਖਾ ਲੂਗਾ ਜਾਂ ਆਊਗਾ। ਉਹ ਕੀ ਕਰਦੇ ਆ?
ਕੰਨ ਕਾਨ ਗੱਲ ਸੁਣ ਮੱਖਣਾ
ਉਹ ਸਰੋਂ ਡਾਉਣ ਚਲੇ ਗਏ।
ਕਿ ਲਾਲ ਬਰੀ ਨਾ ਪੀਤੀ।
ਮਾਰਦਾ ਤੈਨੂੰ।
ਹਟਦਾ ਨਹੀਂ, ਬਲੌਗ ਚੱਲਦਾ ਆ, ਕਾਪੀਰਾਈਟ ਆਜੂ।
ਅਸੀਂ ਉਹ ਖਾ ਲਿਆ।
ਲਾ ਅਸੀਂ ਉਹ ਗਾ ਰਹੇ ਆ, ਉਹ ਚਮਕੀਲਾ ਤੈਨੂੰ ਪਤਾ।
ਘਰ ਕੋਈ ਹੀਲਾ ਤੇਰਾ ਯਾਰ ਚਮਕੀਲਾ। ਮੈਂ ਕੀ ਚਿੱਕੂ ਖਾਊਂ?
ਇਹ ਖਾ। ਉਹ ਮਿੱਤਰਾਂ ਰਾਣੀ
ਹੋ ਜੂ ਕਰ।
ਇਹ ਨਿੰਬੂ ਆ ਕੀ ਆ ਪਹਾੜ ਜਿਹਾ?
ਅੱਜ ਮੰਦਰ ਦੀ ਲੜਾਈ।
ਨਿੱਪੂ ਨਿੱਪੂ ਆਏ।
ਲਿਪੂ ਲਿਪੂ ਯਾਰ, ਕੀ ਆ ਇਹ ਲਿਪੂ?
ਮਿੱਤਰਾਂ ਓਏ
ਨਿੱਪੂ ਉਹ ਪਤਾ
ਹਾਂ,
ਮਿੱਤਰਾਂ ਰਾਣੀ ਅੱਜ ਮੰਦਰ ਦੀ ਲੜਾਈ।
ਹੂੰ।
ਆ ਜਾ, ਲੈ ਲੈ, ਆ ਜਾ, ਆ ਜਾ।
ਵਾਹ, ਮੁੱਲ ਦੀ ਲੜਾਈ ਯਾਰ।
ਨਹੀਂ ਆ ਸੁੱਖ ਸ਼ਾਂਤੀ ਨਾਲ ਕਣਕ ਵੱਢੀ ਗਈ।
ਹਮ। ਕੀ ਹੋ ਗਿਆ?
ਹੁਣ ਨੀ ਤਾਜੀ ਫਸਲ ਵਢਾਈ ਆ, ਇੱਥੋਂ ਪਤਾ ਲੱਗਦਾ ਏ ਬਾਂਹ ਵੀ ਤੜਾਈ ਆ।
ਕੀ ਕੀ ਹੋ ਗਿਆ?
ਉਹ ਚੱਲ।
ਅਸੀਂ ਗਾਣਾ ਹੀ ਲਾਇਆ ਅੱਜ।
ਮੈਂ ਤਾਂ ਕਦੇ ਨਹੀਂ ਸੁਣਿਆ ਗਾਣਾ ਗੁਣਾ।
ਸੁਣਿਆ ਤਾਂ ਹੈਗਾ।
ਸੁਣਿਆ ਸੀ ਅਰਜਨ ਦੀ?
ਆਹੋ ਆਹੋ। ਮਿੱਤਰਾਂ ਨੂੰ ਦਾਰੂ ਚ ਨਵਾ ਦਿੰਨੇ।
ਅੱਛਾ, ਫਿਰ ਬਾਬੇ ਸ਼ਹੀਦਾਂ ਮੂਹਰੇ ਜਾ ਕੇ ਸਿਰ ਝੁਕਾ ਲੈਂਦੇ ਆ, ਇਹ ਤਾਂ ਬਾਬੇ ਜੀ ਮਾਰਦੇ ਨੇ ਚੱਕ ਕੇ।
ਉਹਦਾ ਗਾਣਾ ਚੱਲਦਾ।
ਜਾਂ ਕੁਛ ਵੀ ਆ, ਲਾਉਣ ਵਾਲੇ ਤੇ ਡਿਪੈਂਡ ਆ ਵੀ ਕਿਹੋ ਜਿਹਾ ਬੰਦਾ, ਕਿਹੜੀ ਸਟੈਟੀ ਵਾਲਾ ਬੰਦਾ ਸੁਣ ਰਿਹਾ ਉਹ ਗਾਣੇ ਨੂੰ। ਹਾਏ, ਨਿੰਬੂ ਭੱਜ ਗਿਆ।
ਮੈਂ ਵੀ ਤਾਂ ਸੁਣਦਾ ਹੀ ਆ ਉਹਨੂੰ।
ਕਿਉਂ ਨਾ, ਮੈਨੂੰ ਕੀ ਪਤਾ।
ਅਰਜਨ।
ਅਰਜਨ ਦਾ।
ਅਰਜਨ, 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 ਹਾਏ ਅਰਜਨ ਦੀ ਯਾਦ ਆ ਗਈ ਓਏ।
ਹੂੰ।
ਠੰਡੂ ਰਾਮ ਜਿਹਾ ਕਿੱਥੇ ਗਿਆ ਉਹ, ਕਿਹਨਾਂ ਦੇ ਘਰੇ ਹੋਊਗਾ?
ਆਪਾਂ ਕੀ ਕਰਾਉਣਾ?
ਹਾਏ ਮਰ ਗਿਆ।
ਅਰਜਨ ਤਾਂ ਚੋਰੀ ਕਰ ਲਈ ਮੇਰੇ ਗਾਣੇ ਸਾਰੇ ਵੀ ਉਹਨੇ।
ਹਾਂ, ਸੌ ਸੌ ਗਾਣਾ ਚੋਰੀ ਕੀਤਾ ਹੋਇਆ ਅਰਜਨ ਨੇ ਵੀਰੇ ਨੇ।
ਕਿਨੇ? ਕਿਹਦਾ ਗਾਣਾ ਲੈ?
ਤਾਂ ਇਹ ਤਾਂ ਹੁਣ ਕੀ ਕਹਿਣਾ, ਪਰ ਕਰ ਲਿਆ ਉਹਨੇ।
ਆ ਹੈਗਾ।
ਕਹਿਣਾ ਤਾਂ ਕੀ ਆ ਕਰ।
ਕੀ ਮੈਂ ਤੇਲ ਵਾਲੀ ਖਾਣੀ?
ਬ੍ਰੈਡ।
ਮੈਂ ਕਾਹਤੋਂ ਖਾਣੇ ਬ੍ਰੈਡ? ਮੈਂ ਤੈਨੂੰ ਮਜ਼ਾਕ ਕਰਦੀ ਆ। ਇਹਨੂੰ ਬਣਾ ਦੇ ਹੁਣ ਦੋ, ਇਹ ਖਾਊਗਾ।
ਇਹ ਆਪੇ ਬਣਾ।
ਇਹਨੇ ਕਿੱਥੇ ਬਣਾਇਆ? ਤਾਂ ਧੜੀ ਤੇਲ ਲਾਉਂਦਾ। ਤੂੰ ਹੀ ਬਣਾ ਦੇ ਇੱਥੇ ਦੋ ਇਹਨੂੰ। ਕੀ ਪਾਏਗਾ ਵਿੱਚ?
ਨਹੀਂ।
ਲੋ ਨਹੀਂ, ਸੁੱਕੇ ਬ੍ਰੈਡ ਉਹ ਤਲ ਤਲ ਜਿਹਾ ਖਾਈ ਜਾਂਦੇ ਆ।
ਓਏ ਕੀ ਪਾਉਣਾ?
ਹੋਇਆ ਨੀ ਉਹ ਹੈਗਾ।
ਕੀ?
ਸਮਾਂ ਮੈਂ ਚੱਲੀ ਜਵਾਨੀ।
ਇਹ ਨੂਨ ਘੱਟ ਰਹਿ ਗਿਆ, ਨੂਨ ਦੇ।